ਕਿ ਮੈਂ ਜਗ੍ਹਾ ਵੇਚ ਦੂੰ, ਇੰਨਾ ਮੈਨੂੰ ਕਰਜ਼ੇ ਦਾ ਡਰ ਲੱਗਦਾ, ਮੈਨੂੰ ਬੰਦੇ ਬੋਲਦੇ ਆ।
ਨਹੀਂ ਭਾਜੀ, ਰੋਣਾ ਨਹੀਂ ਹੈ ਭਾਜੀ, ਰੋਣਾ ਨਹੀਂ ਹੈ, ਵਾਹਿਗੁਰੂ ਨਾਲ ਆਪਣੇ।
ਸਰ, ਮੇਰਾ ਕੰਮ ਚੱਲ ਪਵੇ, ਮੇਰਾ ਇਹੀ ਬਹੁਤ ਆ। ਧੰਨਵਾਦ ਵਾ ਸੰਗਤ ਦਾ ਸਾਰੀ ਦਾ। ਬਾਕੀ ਭਰੋਸਾ ਸਾਨੂੰ ਆਪਣੇ ਮਾਲਕ ਤੇ ਤਾਂ ਵਾਹਿਗੁਰੂ ਜੀ ਤੇ ਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਨਾਨਕ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਦੇ ਆਸਰੇ ਅਸੀਂ ਬੈਠੇ ਆ ਜੀ। ਉਹਨਾਂ ਨੇ ਸਾਡੇ ਤੇ ਕਿਰਪਾ ਕਰਨੀ ਆ।
ਤੁਸੀਂ ਮੈਨੂੰ ਆਨਲਾਈਨ ਵੇਖਿਆ ਹੋਵੇਗਾ, ਬੜੀ ਸਾਰੀ ਵੀਡੀਓਜ਼ ਬਣਾਉਣਾ, ਸਾਰੀ ਵੀਡੀਓਜ਼ ਮੇਰੀ ਪੇਡ ਹੁੰਦੀਆਂ ਨੇ ਤੇ ਪੈਸੇ ਲੈ ਕੇ ਬਣਾਈਆਂ ਹੁੰਦੀਆਂ ਨੇ, ਪਰ ਆਹ ਜਿਹੜੀ ਵੀਡੀਓ ਬਣਾ ਰਿਹਾ, ਇਹ ਵੀਡੀਓ ਦੇ ਮੈਂ ਇੱਕ ਵੀ ਰੁਪਿਆ ਨਹੀਂ ਲਿਆ, ਕਿਉਂਕਿ ਇਹ ਸਾਡੇ ਗੁਰਸਿੱਖ ਵੀਰ ਹੈ, ਇਹਨਾਂ ਦਾ ਕੰਮ ਨਵਾਂ ਹੈ ਹਲੇ ਤੇ ਕੰਮ ਦੇ ਵਿੱਚ ਥੋੜ੍ਹੀਆਂ ਰੁਕਾਵਟਾਂ ਆ ਰਹੀਆਂ। ਉਹਨਾਂ ਰੁਕਾਵਟਾਂ ਨੂੰ ਦੂਰ ਕਰਨ ਵਾਸਤੇ, ਤੁਹਾਡਾ ਸਾਰਿਆਂ ਦਾ ਸਾਥ ਲੈਣ ਵਾਸਤੇ ਇਹਨਾਂ ਦੇ ਵੀਡੀਓ ਅੱਜ ਕਰਨ ਆਇਆ। ਭਾਜੀ, ਅਹ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਖੋਲੇ ਨੂੰ?
ਸਰ, ਸਾਨੂੰ ਤਿੰਨ ਮਹੀਨੇ ਹੋ ਗਏ ਜੀ ਲਗਭਗ ਕੰਮ ਸ਼ੁਰੂ ਕੀਤੇ ਨੂੰ ਜੀ, ਤੇ ਮੈਂ ਤੇ ਮੇਰੀ ਵਾਈਫ, ਬੱਚੇ, ਅਸੀਂ ਚਾਹੁੰਦੇ ਵੀ ਸਾਡਾ ਕੰਮ ਥੋੜ੍ਹਾ ਜਿਹਾ ਵਧੇ।
ਹੂੰ।
ਤੁਹਾਡੀ ਸਾਰਿਆਂ ਦੀ ਹੈਲਪ ਚਾਹੀਦੀ ਸਾਨੂੰ।
ਕੋਈ ਨਹੀਂ, ਅਸੀਂ ਤੁਹਾਡੇ ਨਾਲ ਆ, ਪੂਰਾ ਪੰਜਾਬ ਤੁਹਾਡੇ ਨਾਲ ਆ। ਵੀਡੀਓ ਦੇਖ ਕੇ ਤੁਹਾਡੇ ਕੋਲ ਵੀਰ ਆਣਗੇ। ਖਾਣਾ ਬਣਾਉਣ ਵਾਸਤੇ ਤੁਸੀਂ ਬਾਹਰੋਂ ਬੰਦੇ ਰੱਖੇ ਹੋਏ ਜਾਂ ਫਿਰ ਆਪ ਹੀ ਬਣਾਉਂਦੇ ਹੋ?
ਨਹੀਂ ਸਰ, ਅਸੀਂ ਮੈਂ ਤੇ ਮੇਰੀ ਵਾਈਫ, ਅਸੀਂ ਦੋਨੋਂ ਕੰਮ ਕਰਦੇ ਆ ਜੀ, ਨਾਲ ਸਾਡੇ ਬੱਚੇ ਸਾਡਾ ਸਾਥ ਦਿੰਦੇ।
ਹੂੰ।
ਮੇਰੀ ਵਾਈਫ ਕਮਲਜੀਤ ਕੌਰ ਜੀ। ਇਹ ਪਰੌਂਠਾ ਜੀ, ਮੱਖਣ, ਦੇਸੀ ਮੱਖਣ ਪਾ ਕੇ ਅਸੀਂ ਜਿੱਦਾਂ ਘਰ ਦੇ ਵਿੱਚ ਕੱਢਦੇ ਆ, ਚਾਟੀ ਦਾ ਮੱਖਣ ਹੁੰਦਾ ਜੀ, ਤੇ ਸਲਾਦ ਨਾਲ ਦਹੀਂ ਮੈਨੂੰ ਤੇ ਅਚਾਰ ਜੀ। ਹਾਂਜੀ, ਇਹ ਸਾਡਾ ਬ੍ਰੇਕਫਾਸਟ ਹੋ ਗਿਆ ਜੀ।
ਠੀਕ ਹੈ ਜੀ, ਇਹਦਾ ਕੀ ਰੇਟ ਹੈ ਜੀ?
ਇਹ ਸਰ ਅਸੀਂ ਚਾਲੀ ਰੁਪਏ ਦਿੰਦੇ ਆ ਜੀ। ਜਿਹੜਾ ਸਾਡੀ ਵੀਡੀਓ ਸ਼ੇਅਰ ਕਰੂਗਾ, ਲਾਈਕ ਕਰੂਗਾ, ਔਰ ਸ਼ੇਅਰ ਕਰਕੇ ਆਊਗਾ, ਅਸੀਂ ਉਹਨੂੰ ਤੀਹ ਰੁਪਏ ਦੇ ਵਿੱਚ ਪਰੌਂਠਾ ਦੇਵਾਂਗੇ।
ਤੀਹ ਰੁਪਏ ਕੁਝ ਰੇਟ ਘੱਟ ਨਹੀਂ ਹੈਗਾ?
ਨਹੀਂ ਸਰ, ਮਹਾਰਾਜ ਦਊਗਾ ਜੀ ਜਦੋਂ ਅਸੀਂ ਸੇਵਾ ਕਰਾਂਗੇ। ਅਸੀਂ ਸੇਵਾ ਕਰਨੀ ਚਾਹੁੰਦੇ ਸੰਗਤ ਦੀ, ਦੁਨੀਆ ਦੇ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ, ਆਪੇ ਮਹਾਰਾਜ ਦੇਖੂਗਾ, ਸਾਨੂੰ ਦਊਗਾ ਜੀ।
ਦੇਖ ਲਓ ਵੀ ਕਿੱਡਾ ਵੱਡਾ ਦਿਲ ਹੈ, ਅਹ ਕੰਮ ਨੂੰ ਸੇਵਾ ਲੈ ਕੇ ਚੱਲ ਰਹੇ ਕਿ ਸੇਵਾ ਕਰ ਰਹੇ।
ਹਾਂਜੀ,
ਤੀਹ ਰੁਪਏ ਦੇ ਵਿੱਚ ਪਰੌਂਠਾ, ਨਾਲ ਮੱਖਣ, ਨਾਲ ਦਹੀਂ ਤੇ ਅਚਾਰ ਤੇ ਉਹਦੇ ਨਾਲ ਸਲਾਦ ਕੋਈ ਨਹੀਂ ਦਿੰਦਾ, ਪਰ ਇੱਥੇ ਤੀਹ ਰੁਪਏ 'ਚ ਮਿਲ ਰਿਹਾ।
ਇਹ ਸਾਡੇ ਡਿਨਰ ਵਾਸਤੇ ਆ ਜੀ, ਥਾਲੀ ਹੈਗੀ ਆ ਜੀ, ਮਟਰ ਪਨੀਰ ਆ, ਦਾਲ ਮੱਖਣੀ ਹੈਗੀ, ਦਹੀਂ ਹੈਗਾ, ਨਾਲ ਸਲਾਦ ਤੇ ਰੋਟੀ ਦਾ ਪੇਟ ਭਰ ਕੇ ਖਾ ਸਕਦਾ ਜੀ ਅਗਲਾ। ਚਾਰ ਰੋਟੀਆਂ ਦਾ ਸਾਡਾ ਕੋਈ ਹੈ ਨਹੀਂ ਮੁੱਦਾ ਵੀ ਚਾਰੇ ਖਾਵੇ ਅਗਲਾ, ਛੇ ਖਾਵੇ, ਸੱਤ ਖਾਵੇ, ਅੱਠ ਖਾਵੇ, ਅਗਲੇ ਦੀ ਭੁੱਖ ਭਰ ਪੂਰੀ ਹੋਵੇ ਤਾਂ ਖੁਸ਼ ਹੋ ਕੇ ਸਾਨੂੰ ਅਸੀਸ ਦੇ ਕੇ ਜਾਵੇ।
ਬਿਲਕੁਲ ਜੀ।
ਇਹ ਅੱਸੀ ਰੁਪਏ ਦੀ ਥਾਲੀ ਹੈਗੀ ਜੀ।
ਸਿਰਫ ਅੱਸੀ ਰੁਪਏ ਦੀ ਮਟਰ ਪਨੀਰ ਦੀ ਸਬਜ਼ੀ ਹੈ, ਨਾਲ ਦਾਲ, ਦਹੀਂ, ਸਲਾਦ ਤੇ ਰੋਟੀਆਂ ਜਿੰਨੀਆਂ ਮਰਜ਼ੀ ਖਾ ਸਕਦਾ ਹੈ।
ਹਾਂਜੀ, ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ, ਹਾਂਜੀ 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 ਹਾਂਜੀ। ਜੀਤ ਭਾਜੀ ਸ਼ੇਅਰ ਕਰਕੇ ਆਵੇ ਤਾਂ ਉਹਨੂੰ ਸੱਤਰ ਰੁਪਏ ਵਿੱਚ ਦਿੱਤੀ ਜਾਊਗੀ।
ਇਸ ਤੋਂ ਇਲਾਵਾ ਇੱਥੇ ਟਿਫਨ ਸਰਵਿਸ ਵੀ ਹੈਗੀ। ਜੇ ਤੁਸੀਂ ਚਾਹੁੰਦੇ ਹੋ ਕਿ ਜੇ ਤੁਸੀਂ ਇੱਥੇ ਰਹਿੰਦੇ ਹੋ ਨਾਲ ਗੜ੍ਹਸ਼ੰਕਰ ਦੇ ਵਿੱਚ ਜਾਂ ਨਾਲ ਦੇ ਏਰੀਆ ਦੇ ਵਿੱਚ, ਤੁਸੀਂ ਟਿਫਨ ਲਵਾਉਣਾ ਚਾਹੋ ਤਾਂ ਟਿਫਨ ਦੀ ਸਰਵਿਸ ਵੀ ਹੈਗੀ ਹੈ, ਤੁਹਾਡੇ ਘਰ ਟਿਫਨ ਭਿਜਵਾ ਦਿੱਤਾ ਜਾਏਗਾ।
ਮੱਕੀ ਦੀ ਰੋਟੀ ਜਿੱਦਾਂ ਬੇਬੇ ਤਿਆਰ ਕਰਦੀ ਹੁੰਦੀ ਸੀ ਸਾਡੀ, ਅਸੀਂ ਉਸੇ ਤਰ੍ਹਾਂ ਦੀ ਥਾਲੀ ਤਿਆਰ ਕੀਤੀ ਭਾਜੀ।
ਹੂੰ।
ਇਹਦੇ ਨਾਲ ਸਲਾਦ ਜੀ, ਇਹ ਹੈਗਾ ਜੀ ਸਾਗ ਮੱਖਣ ਪਾ ਕੇ ਜੀ, ਅਸੀਂ ਖੁੱਲਾ ਦੇਵਾਂਗੇ ਜੀ। ਇਹ ਸੌ ਰੁਪਏ ਦੀ ਥਾਲੀ ਦੇਵਾਂਗੇ। ਸਾਗ ਜਿੰਨਾ ਮਰਜ਼ੀ ਖਾਵੇ ਬੰਦਾ, ਰੋਟੀਆਂ ਦੋ ਖਾਵੇ, ਚਾਰ ਖਾਵੇ, ਤਿੰਨ ਖਾਵੇ, ਜਿੰਨੀਆਂ ਖਾ ਸਕਦਾ ਜੀ। ਨਾਲ ਦਹੀਂ ਦੇਵਾਂਗੇ ਜੀ, ਨਾਲ ਹੋਰ ਵੀ ਚੀਜ਼ ਜੋ ਐਡ ਹੋਊਗੀ ਅਸੀਂ ਕਰਾਂਗੇ ਜੀ।
ਹਰੀਆਂ ਮਿਰਚਾਂ।
ਤੁਸੀਂ ਦੇਖ ਸਕਦੇ ਹੋ ਮੱਖਣ ਕਿੰਨਾ ਜ਼ਿਆਦਾ ਪਾਇਆ ਹੋਇਆ ਸਾਗ ਦੇ ਉੱਤੇ, ਨਾਲ ਦਹੀਂ ਹੈ ਤੇ ਸਲਾਦ ਤਿੰਨ ਤਰ੍ਹਾਂ ਦਾ ਹੈ। ਆਪਾਂ ਨਾਰਮਲ ਸ਼ਾਪ ਤੇ ਜਾਂਦੇ ਹਾਂ ਕਿਤੇ ਤੇ ਸਲਾਦ ਸਿਰਫ ਇੱਕ ਹੀ ਤਰ੍ਹਾਂ ਦਾ ਮਿਲਦਾ ਹੈ, ਪਰ ਇੱਥੇ ਤਿੰਨ ਤਰ੍ਹਾਂ ਦਾ ਸਲਾਦ ਮਿਲੂਗਾ। ਰੋਟੀ ਮੱਕੀ ਦੀ ਜਿੰਨੀਆਂ ਮਰਜ਼ੀ ਖਾ ਸਕਦੇ ਹੋ, ਇੱਕ ਵਾਰੀ ਤੁਸੀਂ ਪਲੇਟ ਲਓ, ਜਿੰਨੀਆਂ ਮਰਜ਼ੀ ਮੱਕੀ ਦੀ ਰੋਟੀਆਂ ਖਾਓ ਤੇ ਸਾਗ ਦੁਬਾਰਾ ਲੈ ਸਕਦੇ ਹੋ, ਸਿਰਫ ਸੌ ਰੁਪਏ 'ਚ।
ਸੌ ਰੁਪਏ ਚ ਭਾਜੀ, ਜਿਹੜਾ ਸ਼ੇਅਰ ਕਰਕੇ ਆਊਗਾ ਉਹਨੂੰ ਭਾਜੀ ਨੂੰ ਅੱਸੀ ਰੁਪਏ, ਅਜੀਤ ਭਾਜੀ ਤੁਹਾਡੇ ਕਰਕੇ ਅੱਸੀ ਰੁਪਏ ਸ਼ੇਅਰ ਕਰਕੇ ਆਊਗਾ, ਉਹਦੇ ਨੂੰ ਥਾਲੀ ਦੇਵਾਂਗੇ ਜੀ। ਤਿੰਨ ਮਹੀਨੇ ਤੋਂ ਲਗਾਤਾਰ ਇਹਨੂੰ ਕੋਸ਼ਿਸ਼ ਕਰ ਰਹੇ ਪਏ ਸਾਡੇ ਕੋਲ ਗਾਹਕ ਆਉਣ, ਗਾਹਕ ਆਉਣ, ਗ੍ਰਾਹਕ ਘੱਟ ਆ ਰਹੇ ਜੀ ਇਸ ਵੇਲੇ। ਸਾਡੇ ਤੇ ਥੋੜਾ ਕਰਜ਼ਾ ਵੀ ਹੈਗਾ ਆ। ਮੇਰੇ ਸਾਡੀ ਮਦਦ ਕਰੋ ਸਾਧ ਸੰਗਤ ਜੀ, ਹਰ ਇੱਕ ਬੰਦਾ ਮੇਰੇ ਵੀਡੀਓ ਦੇਖੇ ਤੇ ਸਾਡੀ ਮਦਦ ਕੀਤੀ ਜਾਣੀ ਆ। ਤੁਹਾਡੇ ਆਉਣ ਨਾਲ ਇੱਥੇ ਮੇਰੀ ਮਦਦ ਹੀ ਹੋਣੀ ਆ, ਮੈਂ ਕਰਜ਼ਾ ਮੁਕਤ ਹੋ ਜਾਊਂਗਾ। ਮੇਰੇ ਤੇ ਕਰਜ਼ਾ ਹਲੇ ਹੈਗਾ ਜੀ, ਕਾਫੀ ਹੈਗਾ ਤੇ ਮੇਰੀ
ਕੋਈ ਗੱਲ ਨਹੀਂ ਜੀ, ਤੁਹਾਨੂੰ ਪੈਸੇ ਦੀ ਲੋੜ ਹੈ, ਪੈਸਾ ਚਾਹੀਦਾ ਤਾਂ ਪੈਸਾ ਦੇ ਦਿੰਨੇ ਆ, ਕੋਈ ਦਿੱਕਤ ਨਹੀਂ।
ਨਹੀਂ, ਪੈਸੇ ਦੀ ਲੋੜ ਨਹੀਂ, ਮੇਰੀ ਸੇਵਾ ਮੇਰੇ ਤੋਂ ਕਰਾਓ, ਮੇਰਾ ਜੋ ਬਣਦਾ ਮੇਰਾ ਹੱਕ ਦਿੱਤਾ।
ਪੈਸਾ ਨਹੀਂ ਚਾਹੀਦਾ। ਸੰਗਤ ਜੀ, ਅਹ ਇਹਨਾਂ ਨੂੰ ਪੈਸੇ ਬਾਰੇ ਮੈਂ ਵੀਡੀਓ ਤੋਂ ਪਹਿਲਾਂ ਵੀ ਪੁੱਛਿਆ ਸੀ ਕਿ ਜੇ ਤੁਹਾਨੂੰ ਪੈਸੇ ਦੀ ਮਦਦ ਚਾਹੀਦੀ ਤਾਂ ਪੈਸੇ ਦੇ ਦਿੰਨੇ ਆ। ਭਾਜੀ ਨੇ ਸਾਫ਼ ਮਨਾ ਕਰਤਾ, ਕਹਿੰਦੇ ਸਾਨੂੰ ਪੈਸੇ ਦੀ ਲੋੜ ਨਹੀਂ ਆ, ਸਿਰਫ ਸਾਡੇ ਕੋਲ ਆਓ, ਸਾਡਾ ਪ੍ਰੋਡਕਟ ਟੇਸਟ ਕਰੋ, ਪ੍ਰੋਡਕਟ ਖਾਓ, ਸਾਡੀ ਦੁਕਾਨਦਾਰੀ ਚੱਲਦੀ ਹੋ ਜੇ, ਸਾਡੇ ਵਾਸਤੇ ਇੰਨਾ ਹੀ ਬੜਾ ਹੈ। ਤੇ ਸਾਡੀ ਜਿਹੜੀ ਸਿੱਖ ਸੰਗਤ ਹੈ, ਸਾਡੇ ਪੰਜਾਬ ਦੇ ਜਿਹੜੇ ਲੋਕ ਹੈ, ਉਹ ਮਦਦ ਕਰਨਾ ਜਾਣਦੇ ਆ। ਇੱਥੇ ਤਾਂ ਤੁਸੀਂ ਕੁਝ ਵੀ ਦਾਨ ਨਹੀਂ ਕਰਨਾ, ਸਿਰਫ ਤੁਸੀਂ ਕਰਨਾ ਹੈ ਇੱਥੇ ਆਣਾ ਹੈ, ਇਹਨਾਂ ਦੇ ਕੋਲ ਪ੍ਰੋਡਕਟ ਟੇਸਟ ਕਰਨਾ ਹੈ। ਐਡਰੈਸ ਤੁਹਾਨੂੰ ਦੱਸ ਦਿੰਦੇ ਭਾਜੀ, ਕੀ ਐਡਰੈਸ ਰਹੇਗਾ ਇੱਥੇ ਦਾ?
ਇੱਥੇ ਦਾ ਐਡਰੈਸ ਹੈਗਾ ਜੀ ਹੁਸ਼ਿਆਰਪੁਰ ਰੋਡ ਹੈਗਾ ਜੀ, ਨੇੜੇ ਕੇ ਐਫ ਸੀ ਆ ਜੀ। ਅਹ ਸਾਹਮਣੇ ਬਿਲਕੁਲ ਸਾਡੇ ਮਰੂਤੀ ਸੁਜ਼ੂਕੀ ਏਜੰਸੀ ਦਾ ਸ਼ੋਰੂਮ ਹੈਗਾ ਜੀ, ਹੁਸ਼ਿਆਰਪੁਰ ਰੋਡ ਹੈਗਾ ਜੀ।
ਐਡਰੈਸ ਮੈਂ ਵੀਡੀਓ 'ਚ ਪਾ ਦੂੰਗਾ, ਤੁਸੀਂ ਐਡਰੈਸ ਦੇਖ ਕੇ ਆ ਸਕਦੇ ਹੋ, ਫੋਨ ਕਰ ਸਕਦੇ ਹੋ। ਤੇ ਜੇ ਤੁਸੀਂ ਦੂਰ ਦਰਾਡੇ ਦੇ ਏਰੀਆ 'ਚ ਰਹਿੰਦੇ ਹੋ, ਪ- ਪੰਜਾਬ ਤੋਂ ਬਾਹਰ ਰਹਿੰਦੇ ਹੋ ਜਾਂ ਇਹਦੇ ਅ, ਗੜ੍ਹਸ਼ੰਕਰ ਤੋਂ ਦੂਰ ਰਹਿੰਦੇ ਹੋ, ਤਾਂ ਤੁਸੀਂ ਕੀ ਕਰਨਾ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਤੁਹਾਡਾ ਇੱਕ ਸ਼ੇਅਰ ਇਹਨਾਂ ਦੀ ਲੱਖਾਂ ਰੁਪਏ ਦੀ ਮਦਦ ਕਰ ਸਕਦਾ, ਕਿਉਂਕਿ ਜਿਹੜਾ ਕੋਈ ਇੱਥੋਂ ਲੰਘਦਾ ਜਾਂਦਾ ਜਾਂ ਇਹ ਸ਼ਹਿਰ ਦਾ ਬਾਸ਼ਿੰਦਾ, ਉਹ ਇੱਥੇ ਆ ਕੇ ਇਹਨਾਂ ਕੋਲ ਰੋਟੀ ਖਾ ਸਕਦਾ, ਜਾਂ ਕੋਈ ਬਾਹਰੋਂ ਆ ਕੇ ਇੱਥੇ ਰਹਿ ਰਿਹਾ, ਉਹ ਇੱਥੇ ਟਿਫਨ ਸਰਵਿਸ ਲਵਾ ਸਕਦਾ, ਤਾਂ ਜੋ ਇਹਨਾਂ ਦੀ ਮਦਦ ਹੋ ਸਕੇ ਤੇ ਆਪਣਾ ਕਾਰੋਬਾਰ ਵਧੀਆ ਤਰੀਕੇ ਨਾਲ ਕਰ ਸਕਣ। ਤੁਸੀਂ ਸਭ ਜਾਣਦੇ ਹੋ ਕਿ ਇੱਕ ਫੈਮਿਲੀ ਮੈਂਬਰ ਜੇ ਕਮਾਉਣ ਵਾਲਾ ਹੋਏ, ਦੋ ਤਿੰਨ ਚਾਰ ਜਣੇ ਜੇ ਖਾਣ ਵਾਲੇ ਹੋਣ ਤਾਂ ਕਿੰਨਾ ਔਖਾ ਹੁੰਦਾ ਹੈ। ਤੇ ਉੱਪਰੋਂ ਜਿਹਨੇ ਆਪਣਾ ਬਿਜ਼ਨਸ ਖੋਲਿਆ ਹੋਵੇ ਖਾਣੇ ਦਾ, ਉੱਪਰੋਂ ਬਿਜ਼ਨਸ ਚੱਲ ਨਾ ਰਿਹਾ, ਥੋੜਾ ਵੇਸਟ ਹੋ ਜਾਂਦਾ ਖਾਣਾ, ਉਹਨੂੰ ਸੁੱਟਣਾ ਪੈ ਜਾਂਦਾ, ਤੇ ਉਸ ਚੀਜ਼ਾਂ ਤੋਂ ਬਚ ਸਕਣ ਤਾਂ ਜੋ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਗੁਜ਼ਰ ਬਸਰ ਕਰ ਸਕਣ।
ਇਹੋ ਜਿਹੀ ਇਹ ਘਟਨਾ ਹੋਈਆਂ ਕਿ ਜ਼ਿੰਦਗੀ ਔਰ ਮੌਤ ਦੇ ਵਿਚਾਲੇ ਅਸੀਂ ਸੀਗੇ ਜੀ, ਬਿਲਕੁਲ ਕਲੋਜ਼ ਮੌਤ ਸੀ ਸਾਡੇ। ਸਾਡੇ ਐਕਸੀਵਾਲ ਦੋਨਾਂ ਦਾ ਐਕਸੀਡੈਂਟ ਹੋਇਆ। ਮੇਰੀ ਆ ਪੂਰੀ ਲੈਗ ਦੇ ਵਿੱਚ ਰੋੜਾਂ ਪਈਆਂ, ਇਹਨਾਂ ਦੇ ਵੀ ਪਹਿਲੇ ਹੀ ਪੋਲੀਓ ਸੀਗਾ ਲੱਤ ਨੂੰ, ਤੇ ਇਹਨਾਂ ਦੇ ਵੀ ਰੋੜਾਂ ਪਈਆਂ ਆ ਲੱਤ ਦੇ ਵਿੱਚ ਗੋਡੇ ਤੱਕ, ਇਹਨਾਂ ਦੇ ਵੀ ਮੇਰੇ ਵੀ। ਇਸ ਗੱਲੋਂ ਵੀ ਅਸੀਂ ਪਰ ਸਾਡੇ ਤੋਂ ਕੋਈ ਕੰਮ ਨਹੀਂ ਹੋ ਰਿਹਾ ਸੀਗਾ। ਅਸੀਂ ਸੋਚਦੇ ਸੀ, ਮੇਰੇ ਤੋਂ ਵੈਲਡਿੰਗ ਦਾ ਕੰਮ ਪ੍ਰੋਪਰ ਨਹੀਂ ਹੁੰਦਾ ਸੀ, ਬੈਠਣਾ ਉੱਠਣਾ ਜ਼ੋਰ ਦਾ ਕੰਮ ਨਹੀਂ ਹੋ ਰਿਹਾ ਸੀਗਾ। ਇਸ ਕਰਕੇ ਫਿਰ ਅਸੀਂ ਸੋਚਿਆ ਵੀ ਇੱਧਰ ਕਰਦੇ ਹਾਂ। ਇਹਦੇ ਵਿੱਚ ਵੀ ਹਲੇ ਸਾਨੂੰ ਕੋਈ ਵਧੀਆ ਰਿਸਪੌਂਸ ਨਹੀਂ ਮਿਲਿਆ ਹੈਗਾ ਵੀ ਜਿੱਦਾਂ ਵੀ ਸਾਡੇ ਕੋਲ ਗਾਹਕ ਆਉਣ। ਅਸੀਂ ਜਿੱਦੋ ਜਹਿਦ ਨਾਲ ਲੱਗੇ ਹੋਏ ਆ, ਕਦੇ ਅਸੀਂ ਕੁਛ ਕੰਮ ਕਰਦੇ ਆ, ਕਦੇ ਨਾਲ ਕਹਿੰਦੇ ਵੀ ਕੁਛ ਕਰ ਲਈਏ, ਕਦੇ ਕੁਛ ਕਰ ਲਈਏ, ਸੋਚਦੇ ਆ। ਪਰ ਬਾਕੀ ਹੁਣ ਤੁਸੀਂ ਸਾਡਾ ਸਹਾਰਾ ਆ, ਸਾਰੇ ਮੇਰੇ ਭੈਣ ਭਰਾ ਸਾਥੀ ਸਾਧ ਸੰਗਤ ਜੀ, ਸਾਡੀ ਹੈਲਪ ਕਰੋ, ਸਾਡਾ ਤੇ ਖਾਣਾ ਖਾਣਾ ਆਓ, ਸਾਡਾ ਵਧੀਆ ਚੱਲ ਪਵੇ ਜੀ ਰੈਸਟੋਰੈਂਟ, ਸਾਡਾ ਕਰਜ਼ਾ ਉਤਰ ਜਾਵੇ, ਅਸੀਂ ਇਹੀ ਚਾਹੁੰਦੇ ਆ ਬਸ।